ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅਗਲੀ ਵੀਡੀਓ ਦੇ ਵਿੱਚ, ਤੁਹਾਡਾ ਆਪਣਾ ਚੈਨਲ ਬਰਾੜ ਇਨਫੋਟੇਨਮੈਂਟ। ਤੇ ਅੱਜ ਤੁਹਾਡੇ ਲਈ ਦੋਸਤੋ ਇੱਕ ਵੱਖਰੀ ਜੀ ਵੀਡੀਓ ਜਿਹੜੀ ਆਪਾਂ ਉਹ ਲੈ ਕੇ ਆਏ ਆ। ਤੇ ਵੀਡੀਓ ਦੇ ਵਿੱਚ ਦੋਸਤੋ ਜਿਵੇਂ ਤੁਸੀਂ ਹੋਮਮੇਡ ਅੱਠ ਸੌ ਪਚਵੰਜਾ ਟਰੈਕਟਰ ਦੇਖ ਰਹੇ ਹੋ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਲਵੇ ਦੇ ਵਿੱਚ ਸਵਰਾਜ ਟਰੈਕਟਰ ਦੀ ਜਿਹੜੀ ਉਹ ਮਿਊਜ਼ਿਕ ਕਾਫੀ ਬੁੱਕ ਤਾਂ ਆਪਾਂ ਕਹਿ ਸਕਦੇ ਹਾਂ। ਤੇ ਇਹ ਟਰੈਕਟਰ ਦੋਸਤੋ ਆਪਣੇ ਨਾਲ ਦੇ ਪਿੰਡ ਬਾਈ ਨੇ ਖੁਦ ਜਿਹੜਾ ਉਹ ਤਿਆਰ ਕੀਤਾ। ਤਿਆਰ ਕੀਤੇ ਨੂੰ ਤਾਂ ਕਾਫੀ ਟਾਈਮ ਜਿਹੜਾ ਹੋ ਗਿਆ ਸੀ, ਪਰ ਵੀਡੀਓ ਬਣਾਉਣ ਦਾ ਜਿਹੜਾ ਸਬੱਬ ਹੈ ਦੋਸਤੋ ਉਹ ਹੁਣ ਬਣਿਆ। ਤੇ ਟਰੈਕਟਰ ਦੇ ਵਿੱਚ ਦੋਸਤੋ ਬਾਈ ਨੇ ਕੀ ਕੀ ਫੀਚਰ ਪਾਏ ਹੋਏ ਨੇ, ਕਿੱਥੋਂ ਇਹ ਤਿਆਰ ਕਰਵਾਇਆ ਤਿਆਰ ਕਰਵਾਇਆ ਤੇ ਕਿੰਨਾ ਖਰਚਾ ਆਇਆ ਦੋਸਤੋ, ਬਾਕੀ ਹੋਰ ਕੀ ਸਾਰਾ ਇਹਦਾ ਸਿਸਟਮ ਹੈ, ਉਹਦੇ ਬਾਰੇ ਡਿਟੇਲ ਦੇ ਵਿੱਚ ਜਿਹੜੀ ਦੋਸਤੋ ਗੱਲ ਕਰਾਂਗੇ। ਮੇਰੇ ਨਾਲ ਹੈ ਬਾਈ ਹਰਵਿੰਦਰ, ਤੇ ਜਿਨ੍ਹਾਂ ਦਾ ਦੋਸਤੋ ਇਹ ਟਰੈਕਟਰ ਹੈ। ਸੋ ਇਹਨਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ। ਹੋਰ ਵੀਰੇ ਕੀ ਹਾਲ ਚਾਲ ਆ?
ਬਾ ਵਧੀਆ ਜੀ, ਤੁਸੀਂ ਸੁਣਾਓ ਜੀ।
ਇਹ ਬੜਾ ਤੁਸੀਂ ਨੇ ਹੀਰਾ ਤਿਆਰ ਕਰਿਆ ਇੱਕ ਹੈ।
ਹੋਰ ਜੀ।
ਤੇ ਬਾਕੀ ਹੁਣ ਬਾਈ ਤੋਂ ਆਪਾਂ ਟਰੈਕਟਰ ਬਾਰੇ ਲੈਣੇ ਆ ਇਨਫੋਰਮੇਸ਼ਨ। ਪਹਿਲਾਂ ਇੱਕ ਵਾਰ ਤੁਹਾਨੂੰ ਇਸ ਦਾ ਤਿੰਨ ਸੌ ਸੱਠ ਜਿਹੜਾ ਵਿਊ ਹੈ ਉਹ ਟਰੈਕਟਰ ਦਾ ਇੱਕ ਵਾਰ ਤੁਹਾਨੂੰ ਚੈੱਕ ਕਰਵਾ ਦਈਏ, ਤੇ ਬਾਕੀ ਪੂਰੀ ਡਿਟੇਲ ਦੇ ਵਿੱਚ ਦੋਸਤੋ ਆਪਾਂ ਫੇਰ ਕਰਾਂਗੇ ਗੱਲਬਾਤ, ਕੀ ਕੀ ਚੀਜ਼ਾਂ ਇਹਦੇ ਵਿੱਚ ਦੋਸਤੋ ਲਾਈਆਂ ਹੋਈਆਂ ਨੇ ਤੇ ਕਿਹੜੇ ਕਿਹੜੇ ਕੰਮ ਜਿਹੜਾ ਉਹ ਦੋਸਤੋ ਇਹਨਾਂ ਨੂੰ ਬਾਈ ਹੋਰਾਂ ਨੂੰ ਇਹ ਦਿੰਦਾ, ਤੇ ਕਿੰਨੀ ਮਤਲਬ ਇਸ ਤੇ ਲਾਗਤ ਲੱਗ ਗਈ ਸੀ। ਸੋ ਬਾਕੀ ਹੁਣ ਬਾਈ ਤੋਂ ਪੁੱਛਦੇ ਆ। ਬਾਕੀ ਵੀਰੇ ਦੱਸੋ ਹੁਣ ਇਹਦੇ ਬਾਰੇ ਤੁਸੀਂ ਖੁੱਲ ਕੇ ਗੱਲਬਾਤ।
ਇਹ ਤੇ ਬਸ ਵੀਰੇ ਉਂਝ ਹੀ ਸ਼ੌਂਕ ਜਿਹੀ ਸੀ, ਜਿਵੇਂ ਤੁਹਾਨੂੰ ਪਤਾ ਜੱਟਾਂ ਦੇ ਹਨਾ ਜਵਾਕਾਂ ਨੂੰ ਹੁੰਦੇ ਹੀ ਇਹ ਸ਼ੌਂਕ ਵੀ ਟਰੈਕਟਰ ਦਾ।
ਅੱਛਾ, ਹਾਂਜੀ,
ਤੇ ਕੁਝ ਸ਼ੌਂਕ ਸੀ ਤੇ ਕੁਝ ਐ ਸੀ ਵੀ ਬਣਾ ਲਾਂਗੇ ਆਪ ਵੀ।
ਠੀਕ ਹੈ ਠੀਕ ਹੈ। ਮਤਲਬ ਕੁਝ ਨਵਾਂ ਕਰਨ ਦੀ ਉਹ ਮਤਲਬ ਕਿ ਸੀ।
ਹਾਂ,
ਕਿੰਨਾ ਮਾਡਲ ਹੈ, ਕਦੋਂ ਕਿਹੜੇ ਸਾਲ ਤਿਆਰ ਕੀਤਾ ਸੀ ਇਹ?
ਇਹ ਇਹ ਦੋ ਹਜ਼ਾਰ ਵੀਹ ਚ ਲੱਗੇ ਹਾਂ ਜੀ ਅਸੀਂ, ਇੱਕੀ ਦੇ ਮੈਨੂੰ ਲੱਗਦਾ ਛੇਵੇਂ ਕੁ ਮਹੀਨੇ ਚ ਤਿਆਰ ਹੋ ਕੇ ਘਰ ਆ ਗਿਆ ਸੀ।
ਅੱਛਾ ਅੱਛਾ, ਮਤਲਬ ਉਦੋਂ ਤਾਂ ਦੇਖਦੇ ਕਿਉਂਕਿ ਤੁਸੀਂ ਤਾਂ ਆਪਣੇ ਨਜ਼ਦੀਕ ਤੋਂ ਹੋ ਨਾ, ਮਤਲਬ ਬਹੁਤ ਇਸ ਚੀਜ਼ ਨੂੰ ਦੇਖ ਕੇ ਲੋਕ ਖੁਸ਼ ਹੁੰਦੇ ਸੀ ਕਿਉਂਕਿ ਕੋਈ ਨਵੀਂ ਜਿਹੀ ਚੀਜ਼ ਤੁਸੀਂ ਬਣਾਈ ਸੀ।
ਹਾਂ ਜੀ ਹਾਂ ਜੀ ਹਾਂ, ਉਹਦੇ ਹਾਂ ਵਧੀਆ ਲੱਗੀ ਲੋਕਾਂ ਨੂੰ ਚੀਜ਼। ਤੇ ਇੰਜਣ ਆਟੋ ਦਾ ਸੀ ਜੀ, ਤੇ ਉਹ ਅਸੀਂ ਪਹਿਲਾਂ ਆਟੋ ਲੈ ਲਿਆ, ਗੋਲਡੀ ਸੀ ਮੁੰਡਾ ਪਾਤਰਾਂ ਤੋਂ, ਯਾਰ ਦੋਸਤੀ ਏ, ਤੇ ਉਹਨੂੰ ਬਣਾਉਣ ਬਣਾਉਣ ਦਾ ਹੈਗਾ ਸੀ ਸ਼ੌਂਕ।
ਅੱਛਾ, ਹੂੰ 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 ਹੂੰ
ਤੇ ਮੈਨੂੰ ਇਹ ਸੀ ਵੀ ਚੱਲ ਮੈਂ ਉਹਨੂੰ ਆਖਿਆ ਵੀ ਚੱਲ ਆਪਾਂ ਲੱਗ ਗਏ ਵੀ ਆਹ ਚੀਜ਼ ਤੇ ਬਣਾਈਏ।
ਅੱਛਾ ਅੱਛਾ।
ਕਹਿੰਦਾ ਬਣਾ ਦਿੰਨੇ ਆ ਚੱਲ ਵੀ ਲੱਗ ਕੇ ਅਸੀਂ ਬੈਂਪੀ ਉਸਤਾਦ ਦੀ ਵਰਕਸ਼ਾਪ 'ਚ ਫਿਰ ਦੋਵੇਂ ਤਿੰਨੇ ਜਾਣੇ ਲੱਗ ਕੇ ਅਸੀਂ, ਹੋਰ ਵੀ ਯਾਰਾਂ ਦੋਸਤਾਂ ਨੇ ਸਾਥ ਦਿੱਤਾ ਜਿੰਨਾ ਜਿੰਨਾ ਉਹ ਕਿਸੇ ਕੋਲ ਐ ਸੀ ਦਿਮਾਗ, ਸਾਰਿਆਂ ਦੀ ਸਲਾਹ ਮਸ਼ਵਰੇ ਨਾਲ ਚੱਲ ਅਸੀਂ ਇਹ ਚੀਜ਼ ਤਿਆਰ ਕਰ ਲਈ।
<laughs> ਅੱਛਾ
ਆਟੋ ਲਿਆ ਸੀ ਅਸੀਂ, ਆਟੋ ਦਾ ਇੰਜਣ ਉਂਜਣ ਕੱਢ ਕੇ ਵੀ ਉਹ ਇੰਜਣ ਲਾ ਲਿਆ, ਪੂਰੇ ਹੀ ਲੈ ਲਿਆ ਸੀ।
ਅੱਛਾ, ਆਟੋ ਮਤਲਬ ਪੂਰੇ ਹੀ ਲੈ ਲਿਆ ਸੀ।
ਹਾਂ ਜੀ ਹਾਂ, ਉਹ ਫਿਰ ਸਾਨੂੰ ਇਹ ਸੀ ਨਾ ਵੀ ਕਈ ਸਮਾਨ ਉਹਦਾ ਕੰਮ ਆਏਗਾ ਵਿੱਚ, ਪਰ ਸਾਨੂੰ ਮਤਲਬ ਕਿ ਜ਼ਿਆਦਾ ਖਰਚਾ ਸਾਡਾ ਇਸੇ ਚੀਜ਼ ਤੇ ਆਇਆ ਵੀ ਕਈ ਚੀਜ਼ਾਂ ਲਿਆਂਦੀਆਂ ਉਹ ਫਿੱਟ ਨਾ ਆਈਆਂ, ਉਹ ਮੋੜਨੀਆਂ ਪਈਆਂ ਜਾਂ ਖਰਾਬ ਹੋ ਜਾਂਦੀਆਂ, ਵੀ ਪਤਾ ਹੀ ਨਹੀਂ ਸੀ ਨਾ ਜਦੋਂ ਉਹ ਚੀਜ਼ ਦਾ, ਉਹਦੇ ਕਰਕੇ ਸਾਡਾ ਉਦੋਂ ਤੇ ਖਰਚਾ ਵੀ ਵਾਹਵਾ ਆ ਗਿਆ ਸੀ।
ਇਹ ਵੀ ਫਿਰ ਜੱਟਾਂ ਵਾਲੇ ਕੰਮ ਕਰਿਆ ਫਿਰ ਹੈ ਵੀ ਨੀ ਇਕੱਲਾ ਇੰਜਨ ਨਹੀਂ ਲਿਆ। ਅੱਛਾ, ਮਤਲਬ ਸਟਾਰਟਿੰਗ ਸੀ ਤੁਹਾਡੀ ਜੇ ਆਪਾਂ ਕਹਿ ਲਓ ਇਹ ਕੰਮ ਦੀ। ਹੂੰ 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 ਹੂੰ
ਪਰ ਐਂ ਚਲੋ ਵਧੀਆ ਰਹਿ ਗਈਆਂ ਫਿਰ ਵੀ, ਚੱਲ ਕਾਮਯਾਬ ਇਹ ਚੀਜ਼।
ਠੀਕ ਹੈ। ਬਾਕੀ ਯਾਰ ਤੁਹਾਡੇ ਬਾਕੀ ਤਾਂ ਗੱਲਾਂ ਦੀ ਗੱਲਾਂ, ਪਰ ਜਿਹੜੀ ਬੰਦੇ ਨੇ ਸ਼ੋਅ ਤਿਆਰ ਕਰੀ ਹੈ ਨਾ, ਵੀ ਸ਼ੋਅ ਵਾਲੇ ਬੰਦੇ ਨੂੰ ਤਾਂ ਇਨਾਮ ਦੇ ਨਾਲ ਹੈ।
ਇਹ ਨਾ ਰਾਏ ਸਿਉਂ ਮਿਸਤਰੀ ਆ, ਆਪਣੇ ਟਰੱਕਾਂ ਦੀ ਬਾਡੀ ਦੇ ਹੀ ਕੰਮ ਕਰਦੇ ਨੇ ਪਾਤਰਾਂ ਤੋਂ।
ਅੱਛਾ।
ਤੇ ਉਹ ਬੰਦੇ ਨੇ ਲਾ ਲਓ ਹਿਸਾਬ ਵੀ ਫਰੀ ਕੰਮ ਕੀਤਾ, ਸਾਡੇ ਤੋਂ ਕੋਈ ਪੈਸਾ ਨਹੀਂ ਸੀ ਲਿਆ।
ਹੂੰ ਹੂੰ।
ਵੀ ਹਥੌੜੀ ਨਾਲ ਹੀ ਸਾਰੀ ਸ਼ੋਅ ਬਣਾਈ ਉਹਨੇ, ਕੋਈ ਪ੍ਰੈਸ ਤੇ ਨਹੀਂ ਇੱਕ ਚੀਜ਼ ਵੀ ਦੀ ਗਈ।
ਅੱਛਾ।
ਹਾਂ, ਕੋਲ ਟਰੈਕਟਰ ਖਿਲਾਰ ਕੇ ਬੰਦੇ ਨੇ ਦੋ ਤਿੰਨ ਦਿਨ ਟਰੈਕਟਰ ਅੱਠ ਸੌ
ਜਿਹੜੇ ਮਤਲਬ ਕਿ ਆਹ ਡੈਂਟ ਆਹ ਕਰੋ ਪਾਏ ਹੋਏ ਨੇ।
ਇਹ ਉਸ ਪਏ ਫੱਟੀ ਵੱਢ ਕੇ ਲਾਈ ਉੱਤੇ, ਡੈਂਟ ਨਹੀਂ ਪਾਏ ਗਏ।
ਅੱਛਾ, ਠੀਕ ਹੈ।
ਹਾਂ, ਵੀ ਉਹ ਥੱਲੇ ਫੱਟੀ ਪੱਧਰ ਏ, ਇਹ ਉਹ ਗੋਲਾ ਜਿਹਾ ਨਹੀਂ ਹੁੰਦਾ ਫੱਟੀ ਜੀ।
ਠੀਕ ਹੈ, ਠੀਕ ਹੈ, ਮਤਲਬ ਉੱਪਰ ਇਹਦੇ ਲਾ ਕੇ ਵੈਲਡਿੰਗ ਕੀਤਾ ਹੋਇਆ ਇਹ।
ਉਹ ਹਾਂ, ਉਹ ਅਲੱਗ ਪੇਚ ਕੱਸੇ ਨੇ ਇਹਦੇ 'ਚ।
ਹਾਂ, ਮਤਲਬ ਫੇਰ ਵੀ ਕਾਬਲੇ ਤਾਰੀਫ ਕੰਮ ਕਰਿਆ ਹੋਇਆ ਉਹਨਾਂ ਦਾ।
ਹਾਂ, ਵੀ ਉਹ ਬੰਦਾ ਬਾਹਲਾ ਇੰਜੀਨੀਅਰ ਤਕੜਾ ਇਸ ਚੀਜ਼ ਦਾ, ਤੇ ਉਹਨੇ ਬਣਾਤੀ ਜੋ।
ਹੂੰ। ਫੜੋ ਇੱਕ ਵਾਰ ਆਪਾਂ ਇਹਨੂੰ ਉਹ ਚ ਦਿਖਾਉਂਦੇ ਆ ਪੂਰੀ ਡਿਟੇਲ ਦੇ ਵਿੱਚ। ਆਪਾਂ ਜਿਹੜੇ ਆਹ ਮਾਡਲ ਜਿਹੜੇ ਮਤਲਬ ਬਾਈ ਤੇਈ ਤੱਕ ਆਏ ਨੇ, ਤੁਸੀਂ ਕੱਲੀ ਕੱਲੀ ਚੀਜ਼ ਦੇਖ ਸਕਦੇ ਹੋ ਇਹਦੀ। ਮਤਲਬ ਕਿ ਟੈਂਕੀ ਦੇ ਉੱਤੇ ਉਵੇਂ ਬਿਲਕੁਲ ਕਰਵ ਦਿੱਤੇ ਨੇ ਇਹਨਾਂ ਨੇ। ਫੋਰ ਸਟਾਰ ਸਿੰਸ ਉੱਨੀ ਸੌ ਚੁਹੱਤਰ, ਇਹ ਮਤਲਬ ਕਿ ਸੋਲਾਂ ਸੋਲਾਂ ਤੋਂ ਬਾਅਦ ਆਪਣਾ ਆਪਣੇ ਕੋਲ ਚੌਦਾਂ ਮਾਡਲ ਹੈ। ਪੰਦਰਾਂ ਸੋਲਾਂ ਤੋਂ ਬਾਅਦ ਇਹਨਾਂ ਨੇ ਆਹ ਸਟਿੱਕਰ ਲਾਇਆ ਸੀ ਉਰੇ, ਇਹ ਵੀ ਦੇਖ ਲਓ ਇਹਨਾਂ ਨੇ ਮੈਂਸ਼ਨ ਪੂਰਾ ਕੀਤਾ ਹੋਇਆ। ਬਾਕੀ ਆ ਪੂਰਾ ਪ੍ਰੋਪਰ ਸ਼ੋਅ ਦੇ ਵਿੱਚੋਂ ਵੀ ਦੋਸਤੋ ਕਰਵ ਲਾਏ ਹੋਏ ਨੇ। ਤੇ ਆਹ ਸਟਿੱਕਰ ਦੇਖੋ ਦੋਸਤੋ, ਉਹ ਉਹ ਮਾਡਲਾਂ 'ਚ ਇੱਥੇ ਤੱਕ ਟੇਪ ਲੱਗੀ ਹੁੰਦੀ ਆ, ਆਹ ਸਿਲਵਰ ਆਪਣੀ ਗੋਲਡਨ ਕਲਰ ਦੀ ਇੱਧਰ ਇੱਥੇ ਲੱਗੀ ਹੁੰਦੀ ਆ। ਇਹ ਵੀ ਬਾਈ ਉਹਨਾਂ ਨੇ ਬਿਲਕੁਲ ਸੇਮ ਲਾਇਆ। ਬਾਕੀ ਸਵਰਾਜ ਦੇ ਤੁਸੀਂ ਜਿਹੜੇ ਆਪਣੇ ਡ- ਅਹ ਆਪਾਂ ਅਲਫਾਬੈਟ ਦੇ ਡਿਜ਼ਾਈਨ ਕਹਿ ਲਓ ਜਾਂ ਫੌਂਟ ਕਹਿ ਲਓ, ਉਹ ਵੀ ਬਿਲਕੁਲ ਮੈਚ ਕਰਦੇ ਨੇ ਉਹ ਵੀ। ਤੇ ਇੱਥੋਂ ਦੀ ਆਹ ਦੇਖੋ ਦੋਸਤੋ ਜਾਲੀ ਦਾ ਡਿਜ਼ਾਈਨ, ਇਹ ਵੀ ਇਨ ਬਿਨ ਬਾਈਆਂ ਨੇ ਜਿਹੜੀ ਸ਼ੋਅ ਹੈ, ਮੈਂ ਮਤਲਬ ਕੋਈ ਕਸ ਕਸਰ ਕਿਸੇ ਪਾਸੋਂ ਛੱਡੀ ਬਿਲਕੁਲ ਨਹੀਂ ਛੱਡੀ ਹੋਈ। ਤੇ ਫਰੰਟ ਦੇਖੋ ਦੋਸਤੋ, ਫਰੰਟ ਦੇ ਵਿੱਚੋਂ ਵੀ ਉੱਪਰ ਲੇਬਲ ਆ ਸਵਰਾਜ ਦਾ, ਦੋ ਲਾਈਟਾਂ ਨੇ। ਤੇ ਆਹ ਜਾਲੀ ਦੇਖ ਲਓ ਦੋਸਤੋ, ਬਿਲਕੁਲ ਹੀ ਕੋਈ ਹੈ ਕਸਰ ਕਿਸੇ ਤਰ੍ਹਾਂ ਦੀ ਛੱਡੀ ਹੋਈ। ਤੇ ਬਾਈਆਂ ਨੇ ਘੋੜਾ ਬੰਪਰ ਬਣਾਇਆ ਹੋਇਆ, ਇਹ ਉਦੋਂ ਬਣਾਇਆ ਸੀ ਕਿ ਬਾਅਦ ਚ ਲਾਇਆ?
ਨਹੀਂ, ਉਦੋਂ ਹੀ ਬਣਾਇਆ ਸੀ ਸਾਰਾ ਕੁਝ ਅਸੀਂ, ਤੇ ਸ਼ਟਲ ਗੇਅਰ ਵੀ ਕਰਤਾ ਸੀ ਉਹਦੇ ਨਾਲ। ਸਾਨੂੰ ਇਹਦੇ ਸਵਰਾਜ ਹੁਣ ਸ਼ਟਲ ਗੇਅਰ ਆਇਆ, ਸਾਨੂੰ ਪਤਾ ਵੀ ਕੋਈ ਨਹੀਂ ਵੀ ਕਦੇ ਆਏਗਾ।
ਅੱਛਾ,
ਤੇ ਇਹ ਉਦੋਂ ਤੋਂ ਹੀ ਸ਼ਟਲ ਗੇਅਰ ਵੀ ਇਹ
ਠੀਕ ਹੈ। ਤੇ ਇਧਰੋਂ ਵੀ ਦੋਸਤੋ ਬਿਲਕੁਲ ਸੇਮ ਉਵੇਂ ਹੀ ਕਰਵ ਥੋੜੀ ਵਧਾ ਕੇ, ਤੇ ਆਹ ਗੋਲਡਨ ਮਤਲਬ ਸਟਿੱਕਰ ਲੱਗੇ ਹੋਏ ਨੇ, ਉਹ ਵੀ ਬਿਲਕੁਲ ਫੌਂਟ ਸੇਮ ਹੈ ਸਵਰਾਜ ਐਫ ਈ। ਤੇ ਇੱਥੇ ਵੀ ਇਹਨਾਂ ਨੇ ਉਵੇਂ ਲਾਇਆ ਹੋਇਆ। ਤੇ ਇਹਦਾ ਕਲੀਨਰ ਵੀ ਦੇਖ ਲਓ ਦੋਸਤੋ, ਇਹਨਾਂ ਨੇ ਉਸੇ ਸਾਈਡ ਦੇਖ ਲਓ, ਇਹ ਵੀ ਐਡਵਾਂਸ ਹੈ ਸਵਰਾਜ, ਹੁਣ ਵੀ ਇਹਨੂੰ ਤੇਲ ਵਾਲਾ ਦਿੰਦਾ ਹੈ, ਤੇ ਬਾਈ ਹੋਰਾਂ ਨੇ ਇਹਨੂੰ ਵੀ ਸੁੱਕਾ ਲਾਇਆ ਹੋਇਆ।
ਸੁੱਕਾ ਲਾਇਆ। ਹੂੰ।
ਤੇ ਬਾਕੀ ਹੁਣ ਅੱਗੇ ਡਿਟੇਲ ਦੇ ਵਿੱਚ ਇਹਦੀ ਇੰਜਨ ਦੀਆਂ ਸਪੈਸੀਫਿਕੇਸ਼ਨ ਨੇ ਬਾਈ ਜੀ, ਉਹ ਤੁਸੀਂ ਆਪ ਦੱਸੋ।
ਇਹਦਾ ਇੰਜ ਸੀ ਨਾ, ਇਹਦਾ ਗੇਅਰ ਬਕਸਾ ਨਾ ਅਹ ਜਿਵੇਂ ਆ ਸ਼ਟਲ ਗੇਅਰ ਲਾਤਾ, ਇਹ ਚਾਰੇ ਪਾਸੇ ਹੀ ਕੰਮ ਕਰਦਾ।
ਇਹ ਸ਼ਟਲ ਹੈ?
ਹਾਂ, ਇਹ ਮਤਲਬ ਕਿ ਚਾਰ ਜਿਹੜਾ ਇਹਦਾ ਗੇਅਰ ਆਟੋ ਵਾਲਾ ਹੀ ਹੈ ਜੀ।
ਹਾਂਜੀ।
ਪਿੱਛੇ ਉਂਝ ਅਸੀਂ ਸਵਰਾਜ ਵਾਲਾ ਹਾਈ ਲੋ ਗੇਅਰ ਲਾਤਾ ਸੀ, ਕਿਉਂਕਿ ਪਹਿਲਾਂ ਹਾਈ ਹੀ ਚੱਲਦਾ ਸੀ, ਹਾਈ 'ਚ ਤੁਹਾਨੂੰ ਪਤਾ ਇੰਨਾ ਜ਼ੋਰ ਨਹੀਂ ਸੀ ਮਾਰਦਾ।
ਅੱਛਾ। ਹੂੰ ਹੂੰ ਹੂੰ।
ਫਿਰ ਇਹ ਨਾਲ ਲੋ ਗੇਅਰ ਲਾਤਾ ਸੀ ਵੀ ਲੋ ਗੇਅਰ ਕਰਕੇ ਵੀ ਚਲੋ ਵਧੀਆ ਇਹਦੀ ਹਨਾ, ਖੇਤਾਂ 'ਚੋਂ ਵੀ ਭਰੀ ਟਰਾਲੀ ਟਰੂਲੀ ਜਿਵੇਂ ਕੱਢ ਲਿਆਉਂਦਾ ਪੱਠਿਆਂ ਦੀ।
ਠੀਕ ਹੈ, ਠੀਕ ਹੈ। ਆਹ ਤੁਸੀਂ ਟਰਾਲੀ ਵੀ ਡਬਲ ਐਕਸਲ ਦੀ ਬਣਾਈ ਹੋਈ ਹੈ।
ਤੇ ਅਸੀਂ ਜ਼ਿਆਦਾ ਸੀ ਹਾਂ, ਡੇਅਰੀ ਫਾਰਮ ਕਰਕੇ ਜ਼ਿਆਦਾ ਸਾਨੂੰ ਉਹ ਹੀ ਸੀ, ਪੱਠੇ ਦੱਥੇ ਦਾ ਦਾਣਾ ਫੱਕਾ ਲਿਆਉਣਾ ਪੈਂਦਾ।
ਹੂੰ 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 ਹੂੰ।
ਤੇ ਇਹਦੇ ਗੇਅਰ ਏ, ਸ਼ਟਲ ਗੇਅਰ ਇਹਦੇ ਚਾਰ ਹੀ ਮਤਲਬ ਕਿ ਅਗਾਂਹ ਨੂੰ ਹੈ, ਚਾਰ ਹੀ ਬੈਕ ਦੇ ਪੈਂਦੇ ਨੇ।
ਅੱਛਾ,
ਜਿਹੜੇ ਮਰਜ਼ੀ ਗੇਅਰ ਦਾ ਇਹਨੂੰ ਬੈਕ 'ਚ ਭਜਾ ਲਓ, ਜਿਹੜੇ ਹਾਂ ਵੀ ਜਿਹੜੇ ਮਰਜ਼ੀ 'ਚ ਬੈਕ ਨੂੰ ਭਜਾ ਲਓ, ਜਿਹੜੇ ਮਰਜ਼ੀ 'ਚ ਅਗਾਂਹ ਨੂੰ ਕਰ ਲਓ।
ਉਧਰ ਓਰੀਜਨਲ ਨੂੰ ਹੀ ਮਾਫ ਕਰੀ ਫਿਰਦੇ ਦੋਸਤੋ।
ਤੇ ਫਿਰ ਅਸੀਂ ਬਾਅਦ ਚੋਂ ਫਿਰ ਹੁਣ ਥੋੜਾ ਟਾਈਮ ਹੀ ਹੋਇਆ, ਫਿਰ ਅਸੀਂ ਪੀਟੀਓ ਵੀ ਲਾਤੀ ਸੀ ਇਹਦੇ ਆ ਪਿੱਛੇ ਵੀ, ਇਹਦੇ ਪ- ਪੱਠੇ ਵੱਢਣ ਵਾਲੀ ਮਸ਼ੀਨ ਵੀ ਆਪਾਂ ਬਣਾਤੀ ਸੀ ਇਹਦੇ ਮਗਰ।
ਠੀਕ ਆ। ਕਿੱਥੇ?
ਵੀ ਇਹ- ਹਾਂ ਹਾਂ, ਪੀਟੀਓ ਇਹ ਸਾਰੇ ਗੇਅਰਾਂ 'ਚ ਚੱਲਦੀ ਏ, ਅਗਾਂਹ ਦੀ ਪਿਛਾਂ ਦੀ ਜਿੱਧਰ ਦੀ ਮਰਜ਼ੀ ਚਲਾ ਲਓ, ਰਿਵਰਸ ਵੀ।
ਅੱਛਾ, ਆ ਨੀਚੇ ਆ ਲਾਈ ਹੋਈ ਹੈ ਨਾ।
ਤੇ ਉਹ ਨਾਲ ਨਾ ਉਹ ਸਟਿੱਪ ਲਾਈ ਸੀ।
ਅੱਛਾ ਠੀਕ ਆ, ਸਾਈਡ ਤੇ ਵੜਦੀ ਹੈ ਜਿਹੜੀ।
ਹਾਂ, ਮੈਂ ਤੁਹਾਨੂੰ ਵੀਡੀਓ ਦੇ ਦਾਂਗਾ, ਲਾ ਦਿਓ ਕਲਿੱਪ ਲਾਣ ਲਾਣੀ ਵੀ ਉਹ ਪੱਠੇ ਨਾਲ ਜਿਵੇਂ ਆਪਾਂ ਚਾ- ਜਵਾਰ ਦੇ ਨਾਲ ਜਾਂ ਚਰੀ ਦੇ ਉਹਦੇ ਨਾਲ ਮੱਕੀ ਦੇ ਨਾਲ ਨਾਲ ਗੇੜਾ ਲਾ ਦਈਏ ਨਾ, ਤੇ ਉਹ ਪੱਠੇ ਵੱਢ ਕੇ ਸੁੱਟ ਦਿੰਦਾ ਸੀ।
ਹੂੰ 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 ਹੂੰ।
ਉਹ ਪੱਠਿਆਂ ਦਾ ਹੀ ਸਾਡਾ ਕੰਮ ਸੀ ਬਾਹਲਾ, ਫਿਰ ਪੱਠੇ ਪੁੱਠੇ ਇਹਦੇ ਤੇ ਹੀ ਵੱਢ ਕੇ ਲਿਆਈ ਦਿੰਦੇ ਹਨ। ਤੇ ਬ੍ਰੇਕਾਂ ਚਾਰੇ ਟਾਇਰਾਂ ਦੀਆਂ ਨੇ ਇਹਦੀਆਂ।
ਅੱਛਾ
ਹਾਂ ਜੀ, ਅਗਲੇ ਵੀ ਐਕਸਲ, ਅਗਲਾ ਐਕਸ ਛੋਟੇ ਹਾਥੀ ਦਾ ਸੀ ਨਾ ਫਿਰ, ਤੇ ਉਹ ਸਾਰੇ ਹੀ।
ਠੀਕ ਆ। ਐਕਸਲ ਅੱਗੇ ਵਾਲਾ ਵੀ ਮੰਨ ਲਓ ਕਿ ਦੇਖਣ ਨੂੰ ਫੋਰ ਵੀਲ ਦਾ ਭੁਲੇਖਾ ਪਾਉਂਦਾ, ਬਿਲਕੁਲ ਉਹੀ ਚੀਜ਼ ਆ।
ਹਾਂ ਜੀ, ਇਹਦੇ 'ਚ ਵੀ ਬ੍ਰੇਕਾਂ ਨੇ, ਅਗਲੀਆਂ ਵੀ ਬ੍ਰੇਕ।
ਤੇ ਡਿਸਕ ਬ੍ਰੇਕ ਅੱਗੇ ਵਾਲੀ ਹੈ ਨਾ, ਚਾਰੇ ਟਾਇਰਾਂ ਡਿਸਕ ਬ੍ਰੇਕ ਇਹਦੇ।
ਹਾਂ, ਇਹ ਚਾਰੇ ਟਾਇਰ ਨਾ, ਪਿੱਛੇ ਦੂਜੀਆਂ ਨੇ ਡਰਮ ਵਾਲੀਆਂ, ਅਗਲੀਆਂ ਡਿਸਕ ਨੇ ਵੀ ਇਹ ਥਾਂ ਤੇ ਜਾਮ ਹੋ ਜਾਂਦਾ।
ਅੱਛਾ ਅੱਛਾ
ਜਿਵੇਂ ਮਤਲਬ ਕਿ ਜਿੰਨੀ ਪਹਿਲਾਂ ਸਪੀਡ ਜ਼ਿਆਦਾ ਬਣ ਗਈ ਨਾ, ਸਪੀਡ ਤੇ ਚੜ ਜਾਂਦਾ ਸੀ ਸੱਤਰ ਅੱਸੀ ਤੇ, ਪਹਿਲਾਂ ਸੱਤਰ ਅੱਸੀ ਤੇ ਭੱਜਣ ਲੱਗ ਗਿਆ। ਫਿਰ ਅਸੀਂ ਹੁਣ ਉਹ ਲੋ ਗੇਅਰ ਲਾ ਕੇ ਇਹਦੀ ਸਪੀਡ ਵੀ ਘਟਾਈ ਏ, ਵੀ ਹਾਂ ਟੌਪ ਸਪੀਡ ਵੀ ਇਹਦੀ ਤੀਹ ਕਦੀ ਹੁਣ ਕੀਤੀ ਏ।
ਅੱਛਾ। ਤੇ ਬੈਕ ਹਿੱਸਾ ਕਿਹੜੀ ਚੀਜ਼ ਦਾ?
ਹੁਣ ਖੇਤਾਂ 'ਚ ਵੀ ਉਹ ਉਹਦਾ ਹੀ ਜਿਪਸੀ ਦਾ ਹੀ, ਕਿੰਗ ਜਿਪਸੀ ਦਾ ਹੁੰਦਾ ਨਾ, ਉਹ ਛੋਟਾ ਕਰਾ ਕੇ, ਕਿਉਂਕਿ ਉਹ ਚੈੱਕ ਪਹਿਲਾਂ ਪਹਿਲਾਂ ਛੋਟਾ ਹੀ ਲੱਗਾ ਸੀ, ਆਟੋ ਦਾ ਹੀ ਸੀ।
ਅੱਛਾ।
ਫਿਰ ਐਕਸਲ ਭੰਨ, ਹੁਣ ਆਹ ਟਾਇਰ ਚੌੜੇ ਨੇ, ਜ਼ੋਰ ਲਾਉਂਦਾ ਸੀ ਜਦੋਂ ਐਕਸਲ ਭੰਨ ਦਿੰਦਾ ਸੀ।
ਹੂੰ ਹੂੰ ਹੂੰ।
ਵੀ ਹੌਲੀ ਹੌਲੀ ਜਿਵੇਂ
ਆ ਫਿਰ ਅੱਗੋਂ ਪਾਵਰ ਲੋ ਗੇਅਰ ਲਾ ਕੇ ਪਾਵਰ ਵੱਧ ਗਈ, ਪਿੱਛੇ ਉਹਨਾਂ ਮਾਜਨਾ ਹੈ ਨਹੀਂ ਸੀ।
ਹਾਂ, ਤੇ ਪਿੱਛੇ ਹੈ ਨਹੀਂ ਸੀ ਉਹ ਐਕਸਲ, ਜਮੀ ਉਂਗਲ ਕੋ ਜਿੱਡੇ ਮੋਟੇ ਸਨ ਉਹ ਐਕਸਲ, ਉਹ ਤੋੜ ਦਿੰਦਾ ਸੀ।
ਹੂੰ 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 ਹੂੰ।
ਫਿਰ ਇਹ ਅ, ਜਿਪਸੀ ਦਾ ਪਾਇਆ, ਇਹਦਾ ਆਪਣੀ ਬਾਂਹ ਜਿੱਡਾ ਮੋਟਾ ਐਕਸਲ ਏ। ਇਹ ਇਹ ਟੁੱਟਦਾ ਨਹੀਂ ਕੁਛ, ਅੱਗੋਂ ਹੋ ਜੇ ਹੋ ਜੇ ਵੀ ਇਹ ਨਹੀਂ ਟੁੱਟਦਾ ਹੁਣ।
ਆ ਇਹਨੂੰ ਤਾਂ ਕੀ ਟੁੱਟਣਾ।
ਤੇ ਆਹ ਲਾਈਵ ਵੀਲ ਪਾਤੇ ਹਨ, ਇਹ ਗੱਡੀ ਵਾਲੇ ਲਾਈਵ ਵੀਲ ਪਏ ਹਨ ਆਪਣੇ ਕੋਲ।
ਠੀਕ ਆ। ਅੱਛਾ,
ਤੇ ਵੀ ਟਾਇਰ ਇਹ ਵੀ ਛੋਟੇ ਟਾਇਰ ਹੀ ਮਿਲ ਜਾਂਦੇ ਨੇ ਜਿਹੜੇ ਫੋਰ।
ਇਹ ਟਾਇਰ ਸਾਈਜ਼ ਕੀ ਹੈ ਪਿਛਲਾ?
ਇਹ ਹੈ ਤੇ ਸੱਤ ਪੰਜਾਹ ਸੋਲਾਂ ਦਾ ਹੀ ਏ।
ਅੱਛਾ, ਦੇਖਣ ਨੂੰ ਥੋੜਾ ਜਿਹਾ ਮਤਲਬ ਵੱਡਾ ਤੇ ਚੌੜਾ ਵੀ ਲੱਗ ਰਿਹਾ।
ਹਾਂ, ਨਾ ਇਹਦੇ ਰਿਮ 'ਚ ਉਹ 'ਚ ਪੈ ਗਿਆ ਨਾ ਲਾਈਵ ਵੀਲ 'ਚ ਚੌੜਾ ਤਾਂ ਲੱਗਦਾ ਹੈ।
ਅੱਛਾ, ਉਹਦੇ ਕਰਕੇ ਚੌੜਾ ਲੱਗ ਰਿਹਾ।
ਉਹੀ ਸੱਤ ਪੰਜਾਹ ਸੋਲਾਂ ਵਾਲਾ, ਪਰ ਉਹਦੇ ਕਰਕੇ ਇਹਦੀ ਫਲਾਵਟ ਜੀ ਥੋੜੀ ਜਿਹੀ ਜ਼ਿਆਦੀ ਆ ਗਈ ਏ। ਅਗਲੇ ਉਹੀ ਟਾਇਰ ਨੇ ਛੋਟੇ ਹਾਥੀ ਵਾਲੇ, ਪੁੱਠੇ ਪਾਏ ਨੇ।
ਠੀਕ ਆ। ਹੂੰ ਹੂੰ। ਇੰਜਨ ਕਿੰਨੇ ਵੀ ਐਚ ਪੀ ਦਾ ਹੁੰਦਾ ਇਹ?
ਇਹ ਸਾਢੇ ਕੁ ਸੱਤ ਐਚ ਪੀ ਦਾ ਇੰਜਣ ਹੁੰਦਾ ਜੀ। ਇਹ ਤਾਂ ਐਂ ਵੀ ਤੇਲ ਦਾ ਖਰਚਾ ਘੱਟ ਯਾਰ, ਥੋੜੀ ਆਵਾਜ਼।
ਉਹੀ ਮੈਂ ਤੁਹਾਨੂੰ ਪੁੱਛਣ ਲੱਗਾ ਸੀ, ਮਤਲਬ ਐਵਰੇਜ ਕਿੰਨੇ ਕੀ ਕੱਢ ਦਿੰਦਾ?
ਹਾਂ, ਪਹਿਲਾਂ ਤਾਂ ਜ਼ਿਆਦਾ ਕੱਢ ਦਿੰਦਾ ਸੀ, ਹੁਣ ਤੇ ਵੀ ਪੱਚੀ ਕੁ ਦੀ ਐਵਰੇਜ, ਪਹਿਲਾਂ ਤਾਂ ਤੀਹ ਤੋਂ ਵੀ ਪਲੱਸ ਐਵਰੇਜ ਦਿੰਦਾ ਸੀ, ਕਿਉਂਕਿ ਸਪੀਡ ਜ਼ਿਆਦਾ ਸੀ ਨਾ ਪਹਿਲਾਂ। ਤੇ ਹੁਣ ਵੀ ਚੱਲ ਅਸੀਂ ਜਿਵੇਂ ਸਾਡਾ ਨਾਰਮਲ ਕੰਮ ਹੈ, ਤੇਲ ਪਾ ਕੇ ਭੁੱਲ ਜਾਂਦੇ ਨੇ।
ਸਪੀਡ ਜ਼ਿਆਦਾ ਸੀ। ਆ ਬਾਈ, ਜਦੋਂ ਤੁਹਾਡੇ ਨਾਲ ਮੈਂ ਗੱਲ ਐਡ ਕਰਾਂ, ਇਹ ਬਾਈ ਨੇ ਹੁਣ ਕਈ ਦਿਨਾਂ ਬਾਅਦ ਅੰਦਰੋਂ ਸਟਾਰਟ ਕਰਿਆ ਤੇ ਮੈਂ ਕਿਹਾ ਕੀ ਗੱਲ ਸਟਾਰਟ ਨਹੀਂ ਕਰਦੇ? ਕਹਿੰਦਾ ਤੇਲ ਚੈੱਕ ਕਰ ਲਈਏ। ਮੈਂ ਕੀ ਗੱਲ ਪਾਉਂਦੇ ਨਹੀਂ? ਕਹਿੰਦੇ ਪਤਾ ਹੀ ਨਹੀਂ ਕਦੋਂ ਦਾ ਪਾਇਆ ਹੋਇਆ। ਮੈਨੂੰ ਕਹਿੰਦਾ
ਉਹ ਹੀ ਉਦੋਂ ਪੱਠੇ ਲਿਆਉਂਦੇ ਹਨਾ, ਉਦੋਂ ਦਾ ਖੜਿਆ ਅੰਦਰ ਤੇ ਉਹ ਪੱਠੇ ਲ- ਉਵੇਂ ਹੀ ਉਦੋਂ ਹੀ ਪਾਇਆ ਕਿ ਲੀਟਰ ਕੇ ਦੋ ਵਿੱਚ ਪਾਇਆ ਕਿ ਪਤਾ ਹੀ ਨਹੀਂ ਤੇਲ ਦਾ, ਕਿਉਂਕਿ ਖਾਂਦਾ ਹੀ ਨਹੀਂ।
ਨਾ।
ਸਾਡੇ ਖੇਤ ਨੇੜੇ ਹੀ, ਕਈ ਗੇੜੇ ਲਾ ਜਾਂਦਾ ਮਤਲਬ ਕਿ।
ਉਹ ਮਤਲਬ ਤੇਲ ਪਾ ਕੇ ਭੁੱਲ ਜਾਈਦੇ, ਉਹ ਕੰਮ ਹੈ।
ਹਾਂ, ਤੇਲ ਪਾ ਕੇ ਕਈ ਗੇੜੇ ਲਾ ਜਾਂਦਾ, ਫਿਰ ਉਸ ਚੱਕਰ 'ਚ ਕਿਹੜਾ ਜਵਾਕ ਹੀ ਲਈ ਫਿਰਦਾ।
ਠੀਕ ਹੈ। ਲੀਵਰ ਲੂਵਰ, ਆਹ ਲੀਵਰ ਕਿਹਦਾ ਲਾਇਆ ਹੋਇਆ ਇੱਧਰ? ਇਹ ਤਾਂ ਬ੍ਰੇਕ ਆਇਲ ਹੋ ਗਿਆ ਇੱਕ ਤਾਂ ਹਨਾ, ਆਹ ਤਾਂ ਬ੍ਰੇਕ ਆਇਲ ਦੀ ਹੋਣੀ ਆ ਟੈਂਕੀ।
ਕਿਵੇਂ? ਹਾਂ, ਤੇ ਉਹਦੀ ਬ੍ਰੇਕਾਂ ਦਾ ਤੇਲ ਜਿਹੜਾ ਪੈਂਦਾ ਬ੍ਰੇਕਲ ਜਾ।
ਠੀਕ ਹੈ। ਤੇ ਉਹ ਲੀਵਰ?
ਇਹ ਲੋ ਏ ਗੇਅਰ, ਇੱਥੇ ਪਿੱਛੇ ਲੋ ਪੈਂਦਾ, ਇੱਥੇ ਅੱਗੇ ਹਾਈ ਪੈ ਜਾਂਦਾ।
ਅੱਛਾ,
ਵੀ ਇਹ ਉਹਨਾਂ ਗੇਅਰਾਂ 'ਚ ਹੀ ਹਾਈ ਲੋ ਹੈ ਨਾ। ਇਹ ਗੇਅਰ ਇਹਦੇ ਚਾਰ ਹੀ ਨੇ, ਬੁਲਟ ਵਾਂਗੂ ਪੈਂਦੇ ਨੇ ਇਹਦੇ, ਇੱਕ ਅਗਾਂਹ ਨੂੰ ਤਿੰਨ ਪਿਛਾਂ ਨੂੰ।
ਤੇ ਉਦਾਂ ਗੇਅਰ ਕਿੰਨੇ ਨੇ ਇਹਦੇ? ਅੱਛਾ, ਗੇਅਰ ਬਕਸਾ ਕਿਹੜੀ ਚੀਜ਼ ਦਾ ਹੈ?
ਹਾਂ ਵੀ ਉਹ ਦੂ- ਇਹ ਆਟੋ ਦਾ ਹੀ ਇਹਦੇ ਨਾਲ।
ਅੱਛਾ, ਆਟੋ ਦਾ ਹੀ ਸਿਸਟਮ ਸਾਰਾ।
ਹਾਂ, ਪਿੱਛੇ ਸਵਰਾਜ ਵਾਲਾ ਗੇਅਰ, ਇਹਦੇ ਥੱਲੇ ਸਵਰਾਜ ਵਾਲਾ ਲੋ ਵਾਲਾ ਵੱਡੇ ਟਰੈਕਟਰ ਦਾ।
ਅੱਛਾ, ਤੇ ਵੱਡੇ ਟਰੈਕਟਰ ਦਾ।
ਹਾਂ, ਉਹ ਇਹਦੇ ਉਹ ਲੋ ਵਾਲਾ, ਕਿਉਂਕਿ ਫਿਰ ਸਪੀਡ ਜ਼ਿਆਦੀ ਸੀ ਨਾ।
ਠੀਕ ਹੈ, ਠੀਕ ਆ।
ਹਾਂ,
ਤੇ ਬਾਕੀ ਦੋਸਤੋ ਤੁਹਾਨੂੰ ਉੱਪਰੋਂ ਬੈਠ ਕੇ ਦਿਖਾਉਂਦੇ ਆ ਉਹਦਾ ਵਿਊ।
ਤੇ ਮੀਟਰ ਮੂਟਰ ਦੇਖੋ ਦੋਸਤੋ ਤੁਸੀਂ ਐਨ ਪੂਰੇ, ਮਤਲਬ ਕਸਰ ਕਿਸੇ ਤਰ੍ਹਾਂ ਦੀ ਛੱਡੀ ਨੂੰ। ਇਹ ਮੀਟਰ ਆਪਣਾ ਡੈਸ਼ਬੋਰਡ ਕਿਹੜੀ ਚੀਜ਼ ਦਾ?
ਇਹ ਵੀ ਕਿਸੇ ਉਹਦਾ ਹੀ ਸੀ, ਆਟੋ ਦਾ ਹੀ ਸੀ, ਪਤਾ ਨਹੀਂ ਕਿਹੜੇ ਦਾ ਸੀ ਇਹ, ਬਜਾਜ ਵਾਲੇ ਦਾ ਸੀ ਆਟੋ।
ਅੱਛਾ, ਮਤਲਬ ਆਟੋ ਦੇ ਪੋਸਟਮਾਰਟਮ ਕਰਕੇ ਟਰੈਕਟਰ ਤਿਆਰ ਕਰਿਆ ਹੋਇਆ ਸੀ।
ਹਾਂ ਵੀ ਇਹ ਕਈ ਇਹ 'ਚ ਵੀ ਤੁਸੀਂ ਮੰਨਣਾ ਨਹੀਂ ਵੀ ਸਾਈਕਲ ਦੇ ਵੀ ਪੁਰਜੇ ਲੱਗੇ ਨੇ ਤੇ ਕੰਬਾਈਨ ਦੇ ਵੀ ਲੱਗੇ ਨੇ, ਵੀ ਕੋਈ ਚੀਜ਼ ਜਿਹੜੀ ਜਿਹਦੀ ਫਿੱਟ ਆ ਗਈ।
ਅੱਛਾ। ਹੂੰ ਉਸ ਤੋਂ ਉੱਤੇ ਬਹਿ ਕੇ ਤੁਸੀਂ ਚੈੱਕ ਕਰੋ, ਦੇਖੋ ਪੂਰੀ ਐਨ ਸ਼ੋ। ਉੱਪਰੋਂ ਤੁਹਾਨੂੰ ਦਿਖਾਣਾ ਭੁੱਲ ਗਏ ਸੀ, ਉੱਪਰ ਵੀ ਮਤਲਬ ਕਿ ਜਿਵੇਂ ਸਵਰਾਜ ਦੀ ਓਰੀਜਨਲ ਸ਼ੋ ਹੁੰਦੀ ਆ, ਉਵੇਂ ਬਾਈਆਂ ਨੇ ਲਾਇਆ ਇੱਥੇ। ਚਲੋ ਇਹਨਾਂ ਨੇ ਟੈਂਕੀ ਦਾ ਵੀ ਡਿਜ਼ਾਈਨਿੰਗ ਦੇਖੋ ਦੋਸਤੋ ਉੱਤੋਂ ਆਹ ਸਾਈਡ, ਮਤਲਬ ਕਿਸੇ ਤਰ੍ਹਾਂ ਦਾ ਕੋਈ ਮਤਲਬ ਕ- ਕਹਿ ਨਹੀਂ ਸਕਦਾ ਵੀ ਸਵਰਾਜ ਦੀ ਜਿਹੜੀ ਓਰੀਜਨਲ ਸ਼ੋ ਹੁੰਦੀ ਆ ਉਹਦੇ ਨਾਲੋਂ ਕੋਈ ਇਹਨਾਂ ਨੇ ਕਸਰ ਜਿਹੜੀ ਛੱਡੀ ਆ। ਇੱਥੇ ਦੇਖੋ, ਚਲੋ ਇਹਨਾਂ ਨੇ ਕਵਰ ਨਹੀਂ ਲਾਇਆ, ਤੇ ਇੱਥੇ ਵੀ ਕਵਰ ਮਤਲਬ ਕਿ ਲੱਗ ਸਕਦਾ ਜੇ ਬਾਈ ਚਾਹਣ।
ਬੜਾ ਕੰਮ ਪਿਆ ਯਾਰ ਅਜੇ ਦਾ ਨਾ, ਅਸੀਂ ਥੋੜਾ ਜਿਹਾ ਇੱਧਰ ਡੇਅਰੀ ਫਾਰਮ ਦੇ ਵੱਲ ਹੀ ਉਲਝਾ ਫਿਰਨਾ ਮੈਂ ਤੇ ਥੋੜਾ ਜਿਹਾ ਇਹਦੇ ਕਰਕੇ ਇਹਦਾ ਅੱਜ ਕੰਮ ਕਰਾਵਾਂਗੇ।
ਅੱਛਾ। ਹੂੰ ਹੂੰ ਨਹੀਂ ਚੀਜ਼ ਤੁਹਾਡੀ, ਹਾਂ ਛਤਰੀ ਮਤਲਬ ਇਸੇ ਸਾਈਜ਼ ਦੀ ਬਣੇ ਨਾ, ਬਾਹਲੀ ਜ਼ਿਆਦਾ ਵੱਡੀ ਤਾਂ ਭੈੜੀ ਲੱਗਣੀ ਆ।
ਮੇਰੀ ਸਲਾਹ ਸੀ ਛਤਰੀ ਛੁਤਰੀ ਲਵਾਉਣ ਦੀ। ਹਾਂ ਹਾਂ, ਉਹ ਜੂ ਜੂ ਪੈਪ ਲਵਾ ਕੇ ਨਾ ਵੀ ਛੋਟੀ ਜਿਹੀ ਛਤਰੀ ਵੀ ਬੜਾ ਸੋਹਣਾ ਜਿਹਾ ਬਣਾਵਾਂਗੇ, ਲੱਗੇਗਾ ਟਾਈਮ ਅਜੇ।
ਹੂੰ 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 ਅੱਗੇ ਵਾਲੇ ਮਤਲਬ ਤੋਂ ਉਹ ਲੱਗ ਜਾਣ, ਮਗਰਾਟ ਲੱਗ ਜਾਣ ਟਾਇਰਾਂ ਨੂੰ।
ਹਾਂ ਜੀ ਹਾਂ, ਲੱਗੇ ਹਨ ਅਗਲੇ ਮਗਰਾੜ ਤੇ, ਉਹ ਜਵਾਕਾਂ ਨੇ ਭੰਨ ਭੁੰਨ ਛੜੇ ਨੇ ਮਾਰ ਮਾਰ ਕੇ।
ਹੂੰ, ਨਹੀਂ ਇੱਕ ਟਾਇਰ ਮਤਲਬ ਕਿ ਜਿਵੇਂ ਟਰੈਕਟਰ ਵਾਲੇ ਸਾਈਜ਼ 'ਚ ਪੈ ਜੇ, ਉਹ ਗੁੱਡੀਆਂ ਦੂਜੀਆਂ ਪੈ ਜਾਣ।
ਹਾਂ ਗੁੱਡੀ ਚ, ਹਾਂ ਉਹ ਵੀ ਮਿਲ ਜਾਂਦੇ ਨੇ। ਇਦੋਂ ਬਾਅਦ ਜਿਹੜੇ ਬਣਾਏ ਹਨ ਅਸੀਂ ਉਹ ਟਰੈਕਟਰ ਗੁੱਡੀ ਚ ਹੀ ਬਣਾਏ ਹਨ।
ਹਾਂ ਹੋਰ ਹੋਰ ਵੀ। ਹੂੰ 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 ਤਾਂ ਇਹ ਸੀ ਦੋਸਤੋ ਆਪਣੀ ਵੀਡੀਓ, ਤੇ ਕਾਫੀ ਟਾਈਮ ਦੀ ਰੀਝ ਸੀ ਕਿ ਇਹ ਚੀਜ਼ ਨੂੰ ਆਪਾਂ, ਸੱਚ ਇੱਕ ਮੇਨ ਚੀਜ਼ ਰਹਿ ਗਈ ਦੋ ਬਾਈ ਜੀ, ਤੇ ਖਰਚਾ ਕਿੰਨਾ ਆਇਆ ਸੀ?
ਖਰਚਾ ਉਦੋਂ ਕੋਈ ਹਿਸਾਬ ਹੀ ਨਹੀਂ ਲਾਇਆ ਵੀ ਇਹਦੇ ਤੇ, ਮੈਨੂੰ ਲੱਗਦਾ ਵੀ ਲੱਖ ਕੁ ਵਾਂਗੂ ਲੱਗ ਹੀ ਗਿਆ ਸੀ ਉਦੋਂ, ਕਿਹੜਾ ਹਨਾ ਕੋਈ ਚੀਜ਼ ਮੋੜਨੀਆਂ ਜ਼ਿਆਦੀਆਂ ਪਈਆਂ ਵੀ ਕੋਈ ਲੈਣ ਦੀ ਫਿੱਟ ਨਾ ਆਈ।
ਹੂੰ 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 ਮਤਲਬ ਸਹੀ ਜੇ ਅੰਦਾਜ਼ਾ ਆਪਾਂ ਲਾਈਏ ਵੀ ਜਿਹੜੇ ਚੀਜ਼ਾਂ ਇਹਦੇ ਤੇ ਲਾਈਆਂ ਨੇ ਉਹਨਾਂ ਦਾ ਮਿਲਾ ਕੇ ਕਿੰਨੇ ਤੇ ਕਿੱਥੇ ਤੱਕ, ਸੱਤਰ ਅੱਸੀ ਤੱਕ ਤਾਂ ਪਹੁੰਚ ਗਿਆ ਹੋਣਾ ਫਿਰ ਵੀ।
ਹਾਂ ਹਾਂ, ਆਰਾਮ ਨਾਲ ਇੰਨਾ ਕੁ ਲੱਗ ਹੀ ਜਾਂਦਾ।
ਤੇ ਮੰਨ ਲਓ ਜੇ ਹੁਣ ਕੋਈ ਬਾਈ ਹੁਣੀ ਤਿਆਰ ਕਰਾਉਣ ਦੀ ਰੀਝ ਹੋਵੇ, ਹੁਣ ਆਪਾਂ ਕਰਦੇ ਹਾਂ ਜਾਂ ਅੱਗੇ ਉਹ ਜਿਹੜਾ?
ਨਾ ਹਾਂ ਕਰਦਾ ਗੋਲਡੀ ਦੂਜਾ ਮੁੰਡਾ ਕਰਦਾ, ਮੇਰਾ ਤਾਂ ਯਾਰ ਫਿਰ ਮੱਝਾਂ ਦਾ ਤੇ ਖੇਤੀ ਦਾ ਸਰਦਾ ਨਹੀਂ ਸੀ ਕੰਮ, ਮੈਂ ਉਹ ਕਰਦਾ ਤਿਆਰ, ਜੇ ਕਿਸੇ ਕਰਾਉਣਾ ਹੈ ਤੇ ਜਿਵੇਂ ਮਰਜ਼ੀ।
ਠੀਕ ਹੈ ਠੀਕ ਆ। ਹਾਂ ਬਾਈ ਜੀ ਕਮੈਂਟ ਕਰ ਦਿਓ ਨੀਚੇ, ਆਪਾਂ ਤੁਹਾਨੂੰ ਉਹਨਾਂ ਦਾ ਲਿੰਕ ਹੈ ਜਾਂ ਕੋਈ ਕੰਟੈਕਟ ਨੰਬਰ ਵਗੈਰਾ ਆਪਾਂ ਉਹਨਾਂ ਦਾ ਦੇ ਦਾਂਗੇ ਜੇ ਤੁਸੀਂ ਕਰਾਉਣਾ ਚਾਹੁੰਦੇ ਹੋ।
ਹਾਂ ਨੰਬਰ ਦੇ ਦਾਂਗੇ। ਹੂੰ ਹਾਂ।
ਸੋ ਇਹ ਸੀ ਦੋਸਤੋ ਵੀਡੀਓ। ਮੈਨੂੰ ਪਰਸਨਲੀ ਦੋਸਤੋ ਇਹਦੀ ਸ਼ੋਅ ਨੇ ਮਤਲਬ ਕਿ ਜਿਵੇਂ ਕਹਿੰਦੇ ਆ ਵੀ ਸ਼ੋਅ ਪੂਰੀ ਇਹਦੀ ਅਟਰੈਕਟਿਵ ਹੈ, ਸ਼ੋਅ ਨੇ ਵੀਡੀਓ ਬਣਾਉਣ ਲਈ ਮਜਬੂਰ ਕੀਤਾ ਆਪਾਂ ਨੂੰ। ਸੋ ਤੁਹਾਨੂੰ ਦੋਸਤੋ ਵੀਡੀਓ ਕਿਵੇਂ ਲੱਗੀ ਉਹ ਤੁਸੀਂ ਆਪਣੇ ਸੁਝਾਅ ਨੇ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਦੇਣੇ ਨੇ। ਸੋ ਮਿਲਦੇ ਹਾਂ ਦੋਸਤੋ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵਰਾਜ ਦੇ ਫੈਨ ਦੋਸਤੋ ਜਰੂਰ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਜਿਹੜਾ ਉਹ ਸ਼ੇਅਰ ਕਰਿਓ, ਤੇ ਇਦਾਂ ਦੀਆਂ ਦੋਸਤੋ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।